ਆਂਹਦਾ ਕਿ ਕੁੜੀ ਇਹਨਾਂ ਦੇ ਗੰਜੀ, ਚਾਰ ਪੰਜ ਥਾਈਂ ਮੰਗੀ, ਵਿਆਹ ਕੇ ਕੋਈ ਲਿਜਾਵੇ ਨਾ, ਤੇ ਪਰ ਮੁੰਡੇ ਦੇ ਘਰ-ਬਾਰ ਦਾ ਕੋਈ ਅੰਤ ਨਹੀਂ ਆਉਂਦਾ, ਬਹੁਤ ਮੋਟਾ। ਇੱਕ ਕਾਨਿਆਂ ਦਾ ਤੱਪ, ਵਿੱਚ ਕਿਰਲੀਆਂ ਤੇ ਸੱਪ, ਮੀਂਹ ਵਸੇ ਲੱਪੋ ਲੱਪ, ਕੰਮ ਤਾਂ ਕਲੋਟਾ, ਪਰ ਮੁੰਡੇ ਦਾ ਗੁਜ਼ਾਰਾ ਬਹੁਤ ਮੋਟਾ ਐਵੇਂ। ਤੇ ਪਸ਼ੂ ਡੰਗਰ ਹੈਗੇ ਇਹਨਾਂ ਦੇ? ਆਂਹਦਾ ਘਰੇ ਬੱਕਰੀ ਤੇ ਬੋਕ, ਲੱਸੀ ਲੈ ਲੈ ਜਾਂਦੇ ਲੋਕ, ਇੱਕ ਬੂਰਾ ਝੋਟਾ ਤੇ ਕੰਮ ਪਰ ਮੁੰਡੇ ਦਾ ਬਥੇਰਾ ਮੋਟਾ। ਹੈ ਨੀ ਮੰਜਿਆਂ ਦੇ ਦੌਣ, ਥੱਲੇ ਕੀੜਿਆਂ ਦਾ ਭੌਣ, ਮੁੰਡੇ ਰੂੜੀਆਂ ਤੇ ਸੌਣ, ਮੱਛਰ ਅਕਾਵੇ ਨਾ, ਹੋਰ ਮੁੰਡੇ ਦੇ ਘਰ-ਬਾਰ ਦਾ ਕੋਈ ਅੰਤ ਆਵੇ ਨਾ, ਬੜਾ ਤਕੜਾ ਘਰ। ਇੱਕ ਨਾ ਕਿਸੇ ਰਿਸ਼ਤਾ ਕਰਨ ਵਾਸਤੇ ਆਏ। ਰਿਸ਼ਤਾ ਕਰਨ ਵਾਸਤੇ ਕੀ ਆਏ ਵੀ ਮਤਲਬ ਉਹ ਕੋਈ ਵਿਚੋਲਾ ਜਿਵੇਂ ਬੰਦਾ ਜਾਣਕਾਰ, ਉਹਨੂੰ ਪੁੱਛ ਪੜਤਾਲ ਕਰਦੇ ਵੀ ਫਲਾਨੇ ਬੰਦੇ ਜੇ ਰਿਸ਼ਤਾ ਕਰੀਏ ਉਹਨਾਂ ਨੂੰ ਤੇ ਉਹਨਾਂ ਦਾ ਘਰ-ਬਾਰ ਕਿਵੇਂ ਆ, ਚੰਗਾ? ਹੁਣ ਉਹ ਅੱਗੇ ਬੰਦੇ ਨਾ ਕਈ ਇਹੋ ਜਿਹੀ ਗੱਲ ਕਰਦੇ ਹੁੰਦੇ ਸੀ ਵੀ ਚੰਗਾ ਵੀ ਕਹਿ ਜਾਂਦੇ ਸੀ ਤੇ ਵਿੱਚ ਵਿੱਚ ਉਹ ਮਾੜਾ ਵੀ ਕਹਿ ਜਾਂਦੇ ਆ। ਤੇ ਉਹ ਕਹਿੰਦੇ ਨਾ ਵੀ ਉਹ ਫਲਾਨੇ ਘਰ ਦੇ ਯਾਰ ਅਸੀਂ ਰਿਸ਼ਤੇ ਬਾਰੇ ਮੁੰਡੇ ਵੇਹਨੇ ਆ ਤੇ ਠੀਕ ਹੈ ਘਰ ਘੁਰ, ਜ਼ਮੀਨ ਜਮੂਨ ਚੰਗੀ ਹੈ? ਉਹ ਆਂਹਦਾ ਵੀ ਮੁੰਡਾ ਮੁੱਢ ਦਾ ਕੰਗਾਲ, ਪੈਲੀ ਪੱਲੇ ਨੀ ਕਨਾਲ, ਸੀਰੀ ਰਲੇ ਲੋਕਾਂ ਨਾਲ, ਘਰੇ ਪੈਰ ਪਾਵੇ ਨਾ। ਆਂਹਦਾ ਹੋਰ ਮੁੰਡੇ ਦੇ ਘਰ-ਬਾਰ ਦਾ ਕੋਈ ਅੰਤ ਆਵੇ ਨਾ, ਬਹੁਤ ਵੱਡਾ ਘਰ-ਬਾਰ ਹੈ। ਉਹ ਆਂਹਦੇ ਠੀਕ ਹੈ। ਤੇ ਇਹਨਾਂ ਦੇ ਅਖੇ ਮਕਾਨ ਮਕੂਨ ਚੰਗੇ ਵਾਹਵਾ? ਉਹ ਆਂਹਦਾ ਵੀ ਇੱਕ ਕਾਨਿਆਂ ਦਾ ਤੱਪ, ਵਿੱਚ ਕਿਰਲੀਆਂ ਤੇ ਸੱਪ, ਮੀਂਹ ਵਸੇ ਲੱਪੋ ਲੱਪ, ਕੰਮ ਤਾਂ ਕਲੋਟਾ, ਪਰ ਮੁੰਡੇ ਦਾ ਗੁਜ਼ਾਰਾ ਬਹੁਤ ਮੋਟਾ, ਐਵੇਂ ਆਖੀਏ। ਉਹ ਕਹਿੰਦੇ ਠੀਕ ਹੈ, ਠੀਕ ਹੈ। ਤੇ ਪਸ਼ੂ ਡੰਗਰ ਹੈਗੇ ਇਹਨਾਂ ਦੇ? ਆਂਹਦਾ ਘਰੇ ਬੱਕਰੀ ਤੇ ਬੋਕ, ਲੱਸੀ ਲੈ ਲੈ ਜਾਂਦੇ ਲੋਕ, ਇੱਕ ਬੂਰਾ ਝੋਟਾ ਤੇ ਕੰਮ ਪਰ ਮੁੰਡੇ ਦਾ ਬਥੇਰਾ ਮੋਟਾ। ਉਹ ਕਹਿੰਦੇ ਵੀ ਠੀਕ ਹੈ। ਤੇ ਇਹਨਾਂ ਦੇ ਮੰਜੇ ਮੁੰਜੇ ਤਾਂ ਚੰਗੇ ਬਣੇ ਹੋਣਗੇ, ਘਰ 'ਚ ਹੋਣਗੇ ਸਮਾਨ ਤਾਂ? ਉਹ ਆਂਹਦਾ ਵੀ ਹੈ ਨੀ ਮੰਜਿਆਂ ਦੇ ਦੌਣ। ਉਹ ਆ ਫਿਰ ਸੌਂਦੇ ਕਿੱਥੇ? ਥੱਲੇ। ਆਂਹਦਾ ਥੱਲੇ ਕੀੜਿਆਂ ਦਾ ਭੌਣ। ਅਰੇ ਫਿਰ ਪੈਂਦੇ ਕਿੱਥੇ ਆ? ਆਂਹਦਾ ਮੁੰਡੇ ਰੂੜੀਆਂ ਤੇ ਸੌਣ। ਹੈ ਨੀ ਮੰਜਿਆਂ ਦੇ ਦੌਣ, ਥੱਲੇ ਕੀੜਿਆਂ ਦਾ ਭੌਣ, ਮੁੰਡੇ ਰੂੜੀਆਂ ਤੇ ਸੌਣ, ਮੱਛਰ ਅਕਾਵੇ ਨਾ, ਹੋਰ ਮੁੰਡੇ ਦੇ ਘਰ-ਬਾਰ ਦਾ ਕੋਈ ਅੰਤ ਆਵੇ ਨਾ, ਬੜਾ ਤਕੜਾ ਘਰ-ਬਾਰ ਹੈ। ਉਹ ਆਂਹਦਾ ਹੈ ਕੌਣ ਕੌਣ ਪਰਿਵਾਰ ਵਿੱਚ ਇਹ? ਉਹ ਆਂਹਦਾ ਵੀ ਪੰਜ ਭਰਾ ਤੇ ਪੰਜੇ ਹੀ ਛੜੇ, ਚਾਰ ਜੇਲ੍ਹ ਵਿੱਚ ਅੜੇ, ਇਹ ਮੁੰਡਾ ਸਭ ਤੋਂ ਛੋਟਾ, ਪਰ ਇਹ ਮੁੰਡੇ ਦਾ ਗੁਜ਼ਾਰਾ ਬਹੁਤ ਮੋਟਾ, ਐਵੇਂ ਆਖੀਏ। ਠੀਕ ਹੈ। ਉਹ ਆਂਹਦਾ ਠੀਕ ਹੈ। ਤੇ ਹੋਰ ਕੌਣ ਹੈ ਪਰਿਵਾਰ 'ਚ ਇਹਨਾਂ ਦੇ? ਆਂਹਦਾ ਕਿ ਕੁੜੀ ਇਹਨਾਂ ਦੇ ਗੰਜੀ, ਚਾਰ ਪੰਜ ਥਾਈਂ ਮੰਗੀ, ਵਿਆਹ ਕੇ ਕੋਈ ਲਿਜਾਵੇ ਨਾ, ਤੇ ਪਰ ਮੁੰਡੇ ਦੇ ਘਰ-ਬਾਰ ਦਾ ਕੋਈ ਅੰਤ ਨਹੀਂ ਆਉਂਦਾ, ਬਹੁਤ ਮੋਟਾ ਘਰ-ਬਾਰ। ਉਹ ਕਹਿੰਦਾ ਅੱਛਾ, ਤੇ ਹੋਰ ਅਖੇ?
ਹੋਰ ਆਂਹਦਾ ਬਈ ਹੋਰ ਕਿਹੜੀਆਂ ਕਿਹੜੀਆਂ ਖੋਲ੍ਹਾਂ, ਅੰਦਰ ਚੂਹੇ ਕਰਨ ਕਲੋਲਾਂ, ਨੀਆਂ ਪੱਟ ਪੱਟ ਪਾਤੀਆਂ ਪੋਲਾਂ ਦਾ ਕੋਈ ਮਿੱਟੀ ਲਾਵੇ ਨਾ, ਪਰ ਮੁੰਡੇ ਦੇ ਘਰ-ਬਾਰ ਦਾ ਕੋਈ ਅੰਤ ਆਵੇ ਨਾ, ਬਹੁਤ ਵੱਡਾ ਘਰ-ਬਾਰ ਹੈ। ਆਂਹਦਾ ਮਿੱਟੀ ਦਾ ਇੱਕ ਕੌਲਾ, ਉਹ ਚੀਨੀ ਦੇ ਕੌਲੇ ਹੁੰਦੇ ਸੀ ਨਾ ਪਹਿਲਾਂ, ਰੋਟੀ ਉਹਦੇ ਵਿੱਚ ਖਾ ਲੇ, ਲੀੜਾ ਮਿਲ ਜੇ ਤਾਂ ਪਾ ਲੇ, ਨਹੀਂ ਤਾਂ ਕੱਲਾ ਹੀ ਲੰਗੋਟਾ, ਪਰ ਮੁੰਡੇ ਦਾ ਗੁਜ਼ਾਰਾ ਬਹੁਤ ਮੋਟਾ ਹੈ। ਤੇ ਜੇ ਪ੍ਰਾਹੁਣਾ ਕੋਈ ਆਵੇ, ਮਿਰਚਾਂ ਸਾਬਤੀਆਂ ਹੀ ਪਾਵੇ, ਹੈ ਨਹੀਂ ਕੁੰਡਾ ਕੋਟਾ ਹੈ, ਪਰ ਮੁੰਡੇ ਦਾ ਗੁਜ਼ਾਰਾ ਬਹੁਤ ਮੋਟਾ ਹੈ। ਉਹ ਕਹਿੰਦਾ ਵੀ ਠੀਕ ਹੈ। ਇੱਕ ਬੌਡਾ ਇਹਨਾਂ ਦੇ ਟਾਂਡਾ, ਉਹਨੂੰ ਟੰਬਿਆਂ ਨਾਲ ਕੁੱਟਣ ਜੇ ਪਰਾਲੀ ਖਾਵੇ ਨਾ, ਪਰ ਮੁੰਡੇ ਦੇ ਘਰ-ਬਾਰ ਦਾ ਕੋਈ ਅੰਤ ਆਵੇ। ਹਾਂ।
ਤੂੜੀ ਵੀ ਹੈ ਨਹੀਂ ਹੈ।
ਆਹਾਂ।